ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਨੂੰ ਅਜਿਹੇ ਇਨਸਾਨ ਨਾਲ ਮਿਲਾਵਾਂਗੇ ਜਿਨ੍ਹਾਂ ਦਾ Poultry Farming ਦੇ ਕਿੱਤੇ ਦੇ ਵਿੱਚ 25 ਸਾਲ ਦਾ ਤਜਰਬਾ ਹੈ। ਸੋ ਉਹਨਾਂ ਦੇ ਤਜਰਬੇ ਤੋਂ ਆਪਾਂ ਜਾਣਾਂਗੇ ਕਿਹੜੀਆਂ ਪੋਲਟਰੀ ਫਾਰਮ ਦੀਆਂ ਬਰੀਕੀਆਂ ਨੇ ਜਾਂ ਕਿਹੜੀਆਂ ਇਹਦੇ ਵਿੱਚ ਲਾਭ ਕਮਾਉਣ ਦੇ ਤਰੀਕੇ ਹੁੰਦੇ ਹਨ, ਕਿਵੇਂ ਇੱਕ ਬੰਦਾ ਪੋਲਟਰੀ ਫਾਰਮ ਨੂੰ ਪੋਲਟਰੀ ਕਾਮਯਾਬ ਫਾਰਮ ਬਣਾ ਸਕਦਾ ਹੈ। ਸੋ ਉਹਨਾਂ ਨਾਲ ਤੁਹਾਨੂੰ ਮਿਲਾਉਂਦੇ ਹਾਂ। ਸਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਸਰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਸਭ ਤੋਂ ਪਹਿਲਾਂ ਤੁਸੀਂ ਆਪਣੇ ਬਾਰੇ ਜਾਣਕਾਰੀ ਦਿਓ ਤੇ ਤੁਸੀਂ Poultry Farming ਦਾ ਕਿੱਤਾ ਲੰਬੇ ਸਮੇਂ ਤੋਂ ਕਰ ਰਹੇ ਹੋ, ਉਹਦੇ ਬਾਰੇ ਸਾਡੇ ਜਿਹੜੇ ਦਰਸ਼ਕਾਂ ਨਾਲ ਜਾਣਕਾਰੀ ਸਾਂਝੀ ਕਰੋ।
ਮੈਂ ਸਿਕੰਦਰ ਪੋਲਟਰੀ ਫਾਰਮ, ਪਿੰਡ ਬਲਾਲ ਮਿੰਮਾ, ਜ਼ਿਲ੍ਹਾ ਬਠਿੰਡਾ, ਵਾਇਆ ਗੋਨਾ ਮੰਡੀ ਦੇ ਨਜ਼ਦੀਕ ਇੱਕ ਪੋਲਟਰੀ ਫਾਰਮ ਚਲਾ ਰਿਹਾ ਪਿਛਲੇ 25 ਸਾਲ ਤੋਂ।
ਜੀ।
ਬਹੁਤ ਪੁਰਾਣਾ ਐਕਸਪੀਰੀਅੰਸ ਹੈ ਸਰ।
ਜੀ।
ਤੇ ਇਹਦੇ 'ਚ ਜੋ ਆਪਾਂ ਮੈਂ ਕਹਿ ਸਕਦਾ ਵੀ ਕੋਈ ਵੀ ਕਿੱਤਾ ਜੇ ਕਿਸਾਨ ਨੇ ਕਰਨਾ ਹੈ, ਪਹਿਲੀ ਗੱਲ ਤਾਂ ਉਹਨੂੰ ਉਸ ਕਿੱਤੇ ਨਾਲ ਪੂਰਾ ਲਗਨ ਹੋਣਾ ਚਾਹੀਦਾ ਹੈ।
ਜੀ।
ਜੇ ਉਹਦੇ ਨਾਲ ਲਗਨ ਹੈਗਾ ਤਾਂ ਉਹਦੇ 'ਚ ਕਾਮਯਾਬੀ ਮਿਲ ਜਾਂਦੀ ਹੈ।
ਜੀ।
ਪਰ ਜੇ ਆਪਾਂ ਕਹੀਏ ਵੀ ਆਪਾਂ ਨੂੰ ਕਿੱਤਾ ਕਰ ਲਿਆ ਵੀ ਉਹ ਐਜ ਏ ਲੇਬਰ ਕਰੂਗੀ, ਬਿਲਕੁਲ ਨਹੀਂ ਹੋ ਸਕਦਾ।
ਜੀ।
ਵੀ ਇਹਨੂੰ ਆਪ ਮੈਨੇਜ ਕਰਨਾ ਪੈਂਦਾ ਟੋਟਲ ਕੰਮ ਨੂੰ। ਇਹਦੇ 'ਚ ਬਹੁਤ ਜ਼ਿਆਦਾ ਬਰੀਕੀ ਕੰਮ ਹੈਗੇ ਜਿਹਦੇ ਵਿੱਚ ਆਪਾਂ ਆਮਦਨ ਵਧਾ ਸਕਦੇ ਹਾਂ, ਆਮਦਨ ਘਟਾ ਸਕਦੇ ਹਾਂ।
ਸੋ ਸਰ, ਉਹ ਕਿਹੜੀਆਂ-ਕਿਹੜੀਆਂ ਬਰੀਕੀਆਂ ਨੇ ਕਿ ਮੁਰਗੀ ਤਾਂ ਆਪਾਂ ਫਾਰਮ ਤੇ ਪਾ ਲਈ, ਤਾਂ ਮੁਰਗੀ ਨੂੰ ਤਿਆਰ ਕਰਨ ਦੇ ਲਈ, ਅੰਡੇ ਤੱਕ ਦੇ ਲਈ ਕਿਹੜੀ-ਕਿਹੜੀ ਬੰਦੇ ਨੂੰ ਮਿਹਨਤ ਕਰਨ ਦੀ ਲੋੜ ਹੈ ਜਾਂ ਕਿਹੜੀਆਂ ਗੱਲਾਂ ਦਾ ਧਿਆਨ ਰੱਖਣ ਦੀ ਲੋੜ ਹੈ?
ਇਹਦੇ 'ਚ ਮਤਲਬ ਜਦੋਂ ਆਪਾਂ ਪੋਲਟਰੀ ਫਾਰਮ ਸਟਾਰਟ ਕਰਦੇ ਹਾਂ, ਪਹਿਲਾਂ ਤਾਂ ਜਿਹੜਾ ਛੋਟਾ ਕਿਸਾਨ ਦੀ ਗੱਲ ਕਰਦੇ ਹਾਂ ਵੀ ਛੋਟੇ ਕਿਸਾਨ ਨੂੰ ਖੁਦ ਉਹਦੇ 'ਚ ਲੇਬਰ ਵੀ ਕਰਨੀ ਚਾਹੀਦੀ ਹੈ, ਕਿਉਂਕਿ ਲੇਬਰ ਆਪ ਕਰੂਗਾ, ਨਿਗਰਾਨੀ ਵਧੂਗੀ, ਉਹਦੇ 'ਚ ਜਿਹੜਾ ਬੈਨੀਫਿਟ ਵੱਧ ਮਿਲੂਗਾ।
ਜੀ। ਅੱਛਾ। ਜੀ।
ਵਰਨਾ ਇਹਦੇ 'ਚ ਇਹ ਹੈ ਵੀ ਜਿਹੜੀ ਫੀਡ ਹੈਗੀ, ਫੀਡ ਨੂੰ ਜੇ ਫਾਰਮਰ ਸੀਜ਼ਨ 'ਤੇ ਸਟੋਰ ਕਰ ਲੈਂਦਾ ਹੈ ਜਾਂ ਉਹਦੀ ਕੁਆਲਿਟੀ ਵਧੀਆ ਲੈ ਲੈਂਦਾ ਹੈ, ਉਹਦੀ ਜਿਹੜੀ ਫੀਡ ਦੀ ਕੁਆਲਿਟੀ ਵਧੀਆ ਬਣ ਜੂਗੀ ਤਾਂ ਪ੍ਰੋਡਕਸ਼ਨ 'ਤੇ ਬਹੁਤ ਜ਼ਿਆਦਾ ਅਸਰ ਪੈਂਦਾ।
ਜੀ।
ਉਹਦੇ ਨਾਲ ਬਿਮਾਰੀਆਂ ਵੀ ਘੱਟ, ਜੇ ਹੈਲਦੀ ਬਰਡ ਹੈ ਉਹਨੂੰ ਬਿਮਾਰੀ ਵੀ ਘੱਟ ਟੱਕਰਾ ਕਰਦੇ ਹੈ, ਪ੍ਰੋਡਕਸ਼ਨ ਵਧੀਆ ਆਉਂਦੀ ਹੈ, ਉਹਦੇ ਨਾਲ ਆਪਾਂ ਨੂੰ ਆਮਦਨ ਵੱਧ ਜਾਂਦੀ ਹੈ।
ਵੱਧ ਜਾਂਦੀ ਹੈ। ਸੋ ਇੱਕ ਆਪਾਂ ਤੁਹਾਡੇ ਤੋਂ ਗੱਲ ਹੋਰ ਜਾਣਾਂਗੇ ਮਾਰਕੀਟਿੰਗ ਦੀ। ਆਪਾਂ ਨੂੰ ਥੋੜੇ ਜਿਹੇ ਦੱਸੋ ਵੀ ਮਾਰਕੀਟਿੰਗ ਕਿਵੇਂ ਕਰੀ ਜਾਵੇ, ਕਿਵੇਂ ਵਧਾਈ ਜਾ ਸਕੇ ਆਪਣੀ ਆਮਦਨ।
ਮਾਰਕੀਟ ਇਹ ਹੈ ਵੀ ਜਦੋਂ ਆਪਣਾ ਸਰਦੀ ਦਾ ਸੀਜ਼ਨ ਹੁੰਦਾ ਹੈ, ਉਦੋਂ ਤਾਂ ਆਲ ਓਵਰ ਹਿੰਦੁਸਤਾਨ ਐਗ ਨੂੰ ਜਾਂਦਾ ਹੈ, ਐਗ ਦੀ ਲੋੜ ਮਹਿਸੂਸ ਕਰਦਾ।
ਜੀ। ਜਾਂਦਾ ਹੈ, ਐਗ ਦੀ ਲੋੜ ਹੁੰਦੀ ਹੈ। ਜੀ।
ਜਦੋਂ ਹੌਟ ਟੈਂਪਰੇਚਰ ਹੋ ਜਾਂਦਾ, ਗਰਮੀ ਸੀਜ਼ਨ ਜੂਨ ਮਹੀਨਾ ਮਾਰਚ ਤੋਂ ਸ਼ੁਰੂ ਹੋ ਜਾਂਦਾ, ਉਦੋਂ ਆਪਣੇ ਜਿਹੜੇ ਹਿੰਦੂ ਕਮਿਊਨਿਟੀ ਹੈ, ਸਿੱਖ ਕਮਿਊਨਿਟੀ ਹੈ, ਇਹ ਆਂਡਾ ਘੱਟ ਖਾਂਦੇ ਆ, ਮੁਸਲਮਾਨ ਕਮਿਊਨਿਟੀ ਵੱਧ ਖਾਂਦੇ ਆ।
ਘੱਟ ਜਾਂਦੀ। ਜੀ।
ਫਿਰ ਉਹ ਜਿਵੇਂ ਆਪਣੀਆਂ ਸ਼੍ਰੀਨਗਰ ਸਟੇਟ ਹੈ ਜਾਂ ਯੂਪੀ ਹੈ, ਬਿਹਾਰ ਆ, ਸਾਰੀ ਉਹ ਸਟੇਟ ਲੈਂਦੀ ਹੈ।
ਜੀ।
ਉਹ ਸਟੇਟ ਜਦੋਂ ਲੈਂਦੀ ਹੈ, ਫਿਰ ਉਹਦੀ ਕੈਰੇਜ ਪੈਂਦੀ ਹੈ, ਬਾਕੀ ਉਹਦੇ 'ਚ ਟਰੇਡਰ ਆ ਜਾਂਦਾ, ਟਰੇਡਰ ਉਹਦੇ 'ਚ ਆਪਦਾ ਮਾਰਜਨ ਰੱਖਦਾ, ਉਹਦੀ ਸਾਡੀ ਆਮਦਨ ਘੱਟ ਜਾਂਦੀ ਹੈ।
ਜੀ।
ਮਾਰਜਨ ਤਾਂ ਫੀਡ ਦੇ ਨਾਲ ਹੈ।
ਜੀ।
ਜੇ ਫੀਡ ਦੇ ਰੇਟ ਤੁਹਾਡੇ ਹਾਈ ਹੋ ਜਾਂਦੇ ਆ, ਮਾਰਜਨ ਘੱਟ ਜਾਂਦਾ। ਜੇ ਫੀਡ ਦੇ ਰੇਟ ਤੁਹਾਡੇ ਘੱਟ ਜਾਂਦੇ, ਮਾਰਜਨ ਵੱਧ ਜਾਂਦਾ। ਕੋਈ ਇਹਦਾ ਫਿਕਸ ਨਹੀਂ ਹੋ ਸਕਦਾ ਵੀ ਆਪਾਂ ਇੰਨਾ ਮਾਰਜਨ ਇਹ ਤੋਂ ਲੈ ਲਾਂਗੇ।
ਠੀਕ ਹੈ ਜੀ।
ਬਾਕੀ ਐਗ ਸ਼ਾਰਟੇਜ ਹੈ ਤਾਂ ਰੇਟ ਵੱਧ ਹਾਈ ਹੋ ਜਾਂਦਾ, ਪ੍ਰੋਫਿਟ ਵੱਧ ਜਾਂਦੇ ਆ।
ਜੀ।
ਤੇ ਇਹ ਕੋਈ ਪੱਕਾ ਨਹੀਂ ਮੰਨ ਸਕਦੇ ਵੀ ਇਹਦੇ 'ਚ ਕੀ ਪ੍ਰੋਫਿਟ ਲੈ ਸਕਦੇ ਆਪਾਂ।
ਜੀ, ਮਤਲਬ ਇਹਦਾ ਕੋਈ ਪੱਕੀ ਰੇਸ਼ੋ ਨਹੀਂ ਹੈਗੀ ਵੀ ਇਹਦੇ 'ਚ ਕਿੰਨਾ ਪ੍ਰੋਫਿਟ ਹੁੰਦਾ।
ਬਿਲਕੁਲ ਪੱਕੀ ਰੇਟ ਨਹੀਂ, ਕੋਈ ਇਹਦਾ ਫਿਕਸ ਰੇਟ ਨਹੀਂਗਾ। ਜੇ ਫਿਕਸ ਰੇਟ ਫਿਰ ਤਾਂ ਆਪਾਂ ਮਾਰਜਨ ਬਣਾ ਲਾਂਗੇ, ਪਰ ਇਹਦਾ ਕੋਈ ਫਿਕਸ ਰੇਟ ਨਹੀਂ, ਸੀਜ਼ਨ 'ਤੇ ਡਿਪੈਂਡ ਕਰਦਾ, ਐਗ ਦੀ ਸ਼ਾਰਟੇਜ 'ਤੇ ਡਿਪੈਂਡ ਕਰਦਾ, ਅਨਾਜ ਦੇ ਗ੍ਰੇਨ ਦੇ ਜਿਹੜਾ ਰੇਟਾਂ 'ਤੇ ਪ੍ਰਾਈਸ ਦੇ ਰੇਟ ਕਰਦਾ, ਉਹਨਾਂ ਨੂੰ ਸਾਰਿਆਂ ਨੂੰ ਕਰਕੇ ਫਿਰ ਪਤਾ ਲੱਗਦਾ ਆਪਾਂ ਨੂੰ।
ਜੀ। ਪ੍ਰਾਈਸ ਤੇ। ਜੀ ਜੀ ਜੀ। ਕਰਕੇ ਹੀ ਫੇਰ ਜੀ। ਸੋ ਕਿਸਾਨ ਜੇ ਕੰਮ ਸ਼ੁਰੂ ਕਰਦਾ ਹੈਗਾ, ਉਹਨੂੰ ਕਿਸੇ ਟ੍ਰੇਨਿੰਗ ਦੀ ਲੋੜ ਹੁੰਦੀ ਹੈ ਜਾਂ ਉਹ ਕੰਮ ਸ਼ੁਰੂ ਕਰੇ ਤਾਂ ਕਿਵੇਂ ਕਰੇ?
ਇਸ ਤਰ੍ਹਾਂ ਹੈਗਾ ਵੀ ਆਪਣੇ ਡਿਸਟ੍ਰਿਕਟ ਲੈਵਲ 'ਤੇ ਪੋਲਟਰੀ ਇੰਸਪੈਕਟਰ ਦੀ ਪੋਸਟ ਹੈਗੀ ਹੈ, ਉਹ ਟ੍ਰੇਨਿੰਗ ਵੀ ਦਿੰਦੇ ਆ, ਕਲਾਸਾਂ ਵੀ ਲਾਉਂਦੇ ਆ, ਉਹਦਾ ਤਜਰਬਾ ਦਿੰਦੇ ਆ।
ਜੀ।
ਬਾਕੀ ਜੇ ਫਾਰਮਰ ਕਿਸੇ ਫਾਰਮਰ ਨਾਲ ਨਾਲ ਲੱਗ ਕੇ ਤਜਰਬਾ ਲੈ ਲੇ, ਉਹਦੇ ਨਾਲ ਥੋੜ੍ਹਾ ਜਿਹਾ ਵੱਧ ਐਕਸਪੀਰੀਅੰਸ ਹੋ ਜਾਂਦਾ ਅਤੇ ਵੱਧ ਤਜਰਬਾ ਹੋ ਜਾਂਦਾ, ਉਹਦੇ ਨਾਲ ਉਹ ਬੰਦਾ ਕੰਮ ਕਰਨ 'ਚ ਕਦੇ ਫੇਲ ਨਹੀਂ ਹੁੰਦਾ।
ਜੀ। ਜੀ।
ਅਤੇ ਬਾਕੀ ਜਿਹੜਾ ਕਿੱਤਾ ਕਰਨਾ ਨਾ, ਕਿੱਤਾ ਤਾਂ ਬੰਦੇ ਦੇ ਮਨੋਂ ਹੋਵੇ ਵੀ ਮੈਂ ਕਿੱਤਾ ਕਰਨਾ ਅਤੇ ਕਾਮਯਾਬ ਕਰਨਾ।
ਜੀ
ਕਿੱਤਾ ਕੋਈ ਹੈ ਉਹ ਕਾਮਯਾਬ ਹੋ ਜਾਂਦਾ ਹੈ, ਪਰ ਹਰ ਇੱਕ ਬੰਦਾ ਹਰ ਇੱਕ ਕਿੱਤੇ 'ਚ ਕਾਮਯਾਬ ਨਹੀਂ ਹੁੰਦਾ।
ਜੀ। ਜਾਣਕਾਰੀ ਹੋਵੇ, ਜਾਂ
ਕਾਰਨ ਕੀ ਹੁੰਦਾ ਵੀ ਉਹਦਾ ਕਿੱਤੇ ਦਾ ਸ਼ੌਂਕ ਨਹੀਂ ਹੁੰਦਾ।
ਸ਼ੌਂਕ ਨਹੀਂ ਹੁੰਦਾ। ਜੀ।
ਇਸ ਕਰਕੇ ਮਤਲਬ ਕਈ ਫਾਰਮਰ ਉਸ ਚੀਜ਼ 'ਚ ਫੇਲ ਹੋ ਜਾਂਦੇ ਆ, ਕਈ ਫਾਰਮਰ ਉਸ 'ਚ ਇਨਕਮ ਕਮਾਉਂਦੇ ਆ।
ਪਾਸ ਹੋ ਜਾਂਦਾ। ਜੀ ਜੀ
ਇਸ ਕਰਕੇ ਇਹ ਵੀ ਸ਼ੌਂਕ ਦਾ ਤਾਂ ਕਿੱਤਾ ਹੈ, ਨਾ ਕਿ ਮਤਲਬ ਇਕੱਲਾ ਫਾਰਮਿੰਗ ਕਰਨਾ ਜਾਂ ਖੇਤੀ ਕਰਨੀ ਹੈ ਜਾਂ ਹੋਰ ਕਰਨਾ ਸਿਸਟਮ, ਉਹ ਨਹੀਂ ਇਹ ਗੱਲ।
ਜੀ ਜੀ। ਸੋ ਸਰ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਬਹੁਤ ਹੀ ਜਿਹੜੀ ਕੀਮਤੀ ਜਾਣਕਾਰੀ ਹੈਗੇ ਸਾਡੇ ਕਿਸਾਨਾਂ ਨਾਲ ਸਾਂਝੀ ਕੀਤੀ ਹੈ।
ਸ਼ੁਕਰੀਆ।
ਸੋ ਕਿਸਾਨ ਵੀਰੋ, ਇਹ ਸਨ ਸਿਕੰਦਰ ਜੀ, ਜਿਨ੍ਹਾਂ ਨੇ 25 ਸਾਲ ਦਾ ਐਕਸਪੀਰੀਅੰਸ ਜਿਹੜਾ ਹੈਗਾ ਆਪਣੇ ਤੁਹਾਡੇ ਨਾਲ ਸਾਂਝਾ ਕੀਤਾ ਹੈਗਾ, ਕਿਵੇਂ ਪੋਲਟਰੀ ਫਾਰਮ ਦੇ ਕਿੱਤੇ ਵਿੱਚ ਆਪਾਂ ਕਾਮਯਾਬੀ ਹਾਸਲ ਕਰਦੇ ਹਾਂ। ਅਸੀਂ ਉਮੀਦ ਕਰਦੇ ਹਾਂ ਕਿ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ। ਇਸ ਤਰ੍ਹਾਂ ਦੀ ਹੋਰ ਵੀਡੀਓ ਤੇ ਹੋਰ ਜਾਣਕਾਰੀ ਲਈ ਜੁੜੇ ਰਹੋ ਆਪਣੀ ਖੇਤੀ ਦੇ ਨਾਲ। ਬਹੁਤ ਬਹੁਤ ਧੰਨਵਾਦ।